ਦੋਸਤੋ, ਪਿਛਲੇ ਕੁਝ ਦਿਨਾਂ ਦੇ ਉੱਤੋਂ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੰਜਾਬੀ ਗਾਇਕੀ ਦੇ ਵਿੱਚ ਮੈਂ ਕਹੂੰਗਾ ਘੜਮੱਸ ਹੀ ਪਿਆ ਹੋਇਆ ਕਿ ਸਾਡੇ ਸੀਨੀਅਰ ਕਲਾਕਾਰ ਜਨਾਬ surinder shinda ਜੀ, kuldeep manak ਸਾਹਿਬ, ਉਹਨਾਂ ਦੇ ਬਾਰੇ ਇੱਕ ਪੁਰਾਣੀ ਗਾਇਕਾ ਦੇ ਵੱਲੋਂ ਜਿਹੜਾ ਬਹੁਤ ਭੰਡੀ ਪ੍ਰਚਾਰ ਮੈਂ ਕਹੂੰਗਾ ਕੀਤਾ ਜਾ ਰਿਹਾ। ਬੇਨਤੀ ਹੈ ਚੈਨਲ ਵਾਲਿਆਂ ਨੂੰ, ਵੀਰਾਂ ਨੂੰ ਵੀ ਸੋਸ਼ਲ ਮੀਡੀਆ ਤੇ ਕੁਝ ਵੀ ਪੋਸਟ ਕਰਨਾ, ਉਹਨੂੰ ਸੋਚਿਆ ਕਰੋ, ਸਮਝਿਆ ਕਰੋ ਕਿ ਇਹਦਾ ਸਮਾਜ ਤੇ ਕੀ ਅਸਰ ਹੋਊਗਾ ਜਾਂ ਕਿਸੇ ਦੀ ਪ੍ਰਤਿਸ਼ਠਾ ਨੂੰ, ਕਿਸੇ ਦੀ ਸ਼ਾਨ ਨੂੰ ਇਹਦੇ ਨਾਲ ਕੀ ਫਰਕ ਪਏਗਾ। ਸੋ ਜੇ ਕੋਈ ਕੁਝ ਬੋਲ ਰਿਹਾ ਤੇ ਦੂਸਰੇ ਪੱਖ ਦਾ ਵੀ, ਦੂਸਰੀ ਧਿਰ ਦਾ ਵੀ ਤੁਹਾਨੂੰ ਪੱਖ ਲੈਣਾ ਚਾਹੀਦਾ। ਬਹੁਤ ਗਲਤ ਟ੍ਰੈਂਡ ਹੈ ਜੀ। ਸੋ ਮਹਾਨ ਜਿਹੜੇ ਕਲਾਕਾਰ ਹੋਏ ਨੇ ਉਹਨਾਂ ਨੂੰ, ਔਰ ਸਭ ਤੋਂ ਭੈੜੀ ਗੱਲ ਉਹਨਾਂ ਦੇ ਪਰਿਵਾਰ ਤੱਕ ਨੂੰ ਜਿਹੜਾ ਭੰਡਿਆ ਗਿਆ, ਉਹਨਾਂ ਨੂੰ ਬਹੁਤ ਉੱਚਾ ਨੀਵਾਂ ਬੋਲਿਆ ਗਿਆ। ਸੋ ਬਹੁਤ ਮਾੜੀ ਗੱਲ ਹੈ ਜੀ। ਸੋ ਬੇਨਤੀ ਫਿਰ ਚੈਨਲਾਂ ਨੂੰ ਤੇ ਅਜਿਹੇ ਕਲਾਕਾਰਾਂ ਨੂੰ ਕਿ ਇਹਨਾਂ ਤੋਂ ਗੁਰੇਜ਼ ਕਰੋ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਅਜ਼ੀਜ਼ ਮਨਿੰਦਰ ਛਿੰਦਾ। ਜਿਵੇਂ ਕਿ ਸਾਰੇ ਮੇਰੇ ਸਤਿਕਾਰਯੋਗ ਬੈਠੇ ਨੇ ਜੀ, ਸਾਡੇ ਚਾਚਾ ਜੀ ਪਾਲੀ ਰੇਤਵਾਲੀਆ ਸਾਹਿਬ ਬੈਠੇ ਆ ਜੀ, ਨਾਲ ਸਾਡੇ ਵੱਡੇ ਭਾਜੀ ਬੈਠੇ ਆ ਜੀ ਸੁੱਖ ਚਮਕੀਲਾ ਜੀ, ਅਸ਼ਵਨੀ ਭਾਜੀ ਬੈਠੇ ਆ, ਚਾਚਾ ਜੀ ਉਹਨਾਂ ਦੇ ਗੁਰ ਭਾਈ ਫਾਦਰ ਸਾਹਿਬ ਦੇ, ਸਾਰੇ ਸਤਿਕਾਰਯੋਗ ਨੇ ਮੇਰੇ ਲਈ ਤਾਂ ਜੀ। ਜੋ ਮੈਨੂੰ 4-5 ਦਿਨਾਂ ਤੋਂ ਇਹ ਖਬਰ, ਜੋ ਖਬਰ ਮੇਰੇ ਤੱਕ ਪਹੁੰਚ ਰਹੀ ਹੈ ਜੀ ਵੀ ਇਦਾਂ ਕਰਕੇ ਫਾਦਰ ਸਾਹਿਬ ਦੀ ਸ਼ਾਨ ਦੇ ਖਿਲਾਫ ਜੋ ਸ਼ਬਦ ਉਹਨਾਂ ਦੇ ਜਾਣ ਤੋਂ ਬਾਅਦ ਬੋਲੇ ਜਾ ਰਹੇ ਆ, ਉਹ ਬਹੁਤ ਹੀ ਮੇਰੇ ਨਿੰਦਣਯੋਗ ਹੈ ਜੀ। ਤੇ ਮੈਨੂੰ ਤਾਂ ਇਸ ਗੱਲ ਦੀ ਮੈਨੂੰ ਤਾਂ ਸਮਝ ਨਹੀਂ ਆ ਰਹੀ ਵੀ ਜੇ ਕੋਈ ਗੱਲ ਸੀਗੀ ਉਹਨਾਂ ਦੇ ਹੁੰਦੇ ਪੁੱਛ ਲੈਣੀ ਸੀਗੀ, ਤੁਹਾਨੂੰ ਚਾਹੀਦੀ ਸੀਗੀ, ਤੇ ਕਿਉਂ ਇਦਾਂ ਦੀਆਂ ਗੱਲਾਂ ਉਹਨਾਂ ਦੇ, ਕਿਉਂਕਿ ਦੁਨੀਆ ਤੇ ਜੇ ਉਹਨਾਂ ਨੇ ਆਪਣਾ ਨਾਮ ਬਣਾਇਆ ਆਪਣੀ ਗਾਇਕੀ ਨਾਲ ਬਣਾਇਆ, ਤੇ ਐਡਾ ਵੱਡਾ ਨਾਮ ਬਣਾਉਣਾ ਤੇ ਤੁਹਾਨੂੰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਜੋ ਵੀ ਬੋਲ ਰਿਹਾ ਸਭ ਨੂੰ ਪਤਾ ਜੀ। ਤੇ ਸਾਡੀ ਭਾਵਨਾ ਨੂੰ ਠੇਸ ਪਹੁੰਚੀ, ਸਾਡੇ ਸਾਰੇ ਸ਼ਾਗਿਰਦ ਪਰਿਵਾਰ ਨੂੰ, ਸਾਡੇ ਵੱਡੇ ਭਾਜੀ ਅਸ਼ਵਨੀ ਭਾਜੀ ਸਿੰਘਪੁਰੀਆ ਪਰਿਵਾਰ ਗੁਰਦਾਸਪੁਰ ਤੋਂ, ਪਹਿਲਾਂ ਸਾਡੇ ਚਾਚਾ ਜੀ ਜੋ ਕਿ ਮੌਜੂਦ ਨੇ, ਜਦੋਂ ਸਾਡੇ ਇਹ ਮੌਜੂਦ ਨੇ ਤਾਂ ਇਹਦਾ ਮਤਲਬ ਫਾਦਰ ਸਾਹਿਬ ਦੀ ਹੋਂਦ ਹੈ। ਤੋ ਇਹਨਾਂ ਨੇ ਚਾਹਿਆ ਵੀ ਆਪਾਂ ਜੋ ਵੀ ਆਪਾਂ ਇਸ ਗੱਲ ਬਾਰੇ, ਵੱਡੇ ਭਾਈ ਜਗਦੇਵ ਭਾਜੀ ਬੈਠੇ ਨੇ, ਜਗਦੇਵ ਖਾਨ ਜੀ, ਮੈਂ ਤਾਂ ਬਹੁਤ ਛੋਟਾ ਤੁਹਾਡੇ ਸਭ ਤੋਂ, ਮੈਂ ਚਾਹੁੰਦਾ ਵੀ ਜਿਵੇਂ ਇਹਨਾਂ ਨੂੰ ਭਾਵਨਾ ਇਹਨਾਂ ਦੀ ਠੇਸ ਹੋਈ ਹੈ, ਮੇਰੀ ਵੀ ਹੋਈ ਹੈ ਜੀ, ਵੀ ਕਿਉਂ ਇਦਾਂ ਦੇ ਸ਼ਬਦ ਬੋਲ ਕੇ ਤੁਸੀਂ ਕੀ ਪੈਦਾ ਕਰਕੇ ਚਾਹੁੰਦੇ ਹੋ, ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਸਾਰਿਆਂ ਬਾਰੇ ਬੋਲ ਰਹੇ ਹੋ ਤੁਸੀਂ। ਮਾਣਕ ਪਰਿਵਾਰ ਸਾਡੇ ਮਾਮਾ ਜੀ ਸੀਗੇ, ਮੇਰੇ ਮਾਤਾ ਜੀ ਤੋਂ ਰੱਖੜੀ ਬਣਾਉਂਦੇ ਸੀ, ਸਾਡਾ ਪਰਿਵਾਰ ਹੈ ਜੀ ਇੱਕ। ਚਾਚਾ ਜੀ ਸਰਦੂਲ ਸਿਕੰਦਰ ਜੀ ਬਾਰੇ ਤੁਸੀਂ ਬੋਲ ਰਹੇ ਹੋ ਵੀ, ਉਸ ਤੋਂ ਬਾਅਦ ਫਿਰ ਅੰਕਲ ਰਮਲਾ ਸਾਹਿਬ ਬਾਰੇ ਬੋਲ ਰਹੇ ਹੋ। ਜਿਹੜਾ ਬੰਦਾ ਹੈ ਹੀ ਨਹੀਂ ਇਸ ਦੁਨੀਆ ਤੇ, ਉਹ ਸਾਰੇ ਜਿੰਨੇ ਬੰਦੇ ਦੁਨੀਆ ਤੇ ਹੈ ਨਹੀਂ ਉਹਨਾਂ ਬਾਰੇ ਬੋਲਦੇ ਪਏ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਜਾਂ ਤਾਂ ਜਦੋਂ ਜਿਉਂਦੇ ਸੀ ਉਦੋਂ ਗੱਲ ਕਰਨੀ ਸੀ ਤੁਸੀਂ। ਸੋ ਹੁਣ ਜੋ ਵੀ ਤੁਹਾਡਾ ਵੱਡਿਆਂ ਦਾ ਫੈਸਲਾ ਹੈ ਜੀ, ਮੈਂ ਤਾਂ ਤੁਹਾਡਾ ਅਜੀਜ਼ ਬੱਚਾ ਤੇ ਮੈਂ ਤੁਹਾਡੇ ਨਾਲ ਹੀ ਮੇਰੀ ਹਾਂ 'ਚ ਹਾਂ ਹੈ ਜੀ। ਜੋ ਤੁਸੀਂ ਕਾਰਵਾਈ ਕਰੋਗੇ ਉਹ ਛਿੰਦਾ ਪਰਿਵਾਰ ਨੂੰ ਮਨਜ਼ੂਰ ਹੈ ਜੀ।
ਜੋ ਮੈਂ ਦੇਖ ਰਹੀ ਹਾਂ ਸਹੀ ਨਹੀਂ ਲੱਗਿਆ ਗਲਤ ਲੱਗਿਆ।
ਜੀ,
ਬਈ ਮੈਂ ਕਿੰਨੇ ਵੱਡੇ ਵੱਡੇ ਸਾਰੇ ਕਲਾਕਾਰਾਂ ਨਾਲ ਕੰਮ ਕੀਤਾ ਹੈ, ਪਰ ਸਾਨੂੰ ਇਹੋ ਜਿਹੀ ਕੋਈ ਚੀਜ਼ ਦੇਖਣ 'ਚ ਨਹੀਂ ਆਈ, ਕੋਈ ਸਾਨੂੰ ਮਹਿਸੂਸ ਨਹੀਂ ਹੋਇਆ ਇਦਾਂ ਦਾ।
ਜੀ ਜੀ ਕੋਈ ਪ੍ਰੋਬਲਮ ਨਹੀਂ ਆਈ ਹੈ ਨਾ? ਹਾਂਜੀ,
ਜਦ ਵੀ ਅਸੀਂ ਪ੍ਰੋਗਰਾਮ ਕਰਦੇ ਸੀ, ਸਾਡਾ ਪਰਿਵਾਰਕ ਮਾਹੌਲ ਹੁੰਦਾ ਸੀਗਾ।
ਬਿਲਕੁਲ।
ਅਸੀਂ ਘਰ ਵੀ ਜਾਂਦੇ ਸੀ, ਰੋਟੀਆਂ ਵੀ ਖਾਧੀਆਂ ਨੇ ਘਰ ਬੈਠ ਕੇ, ਤੇ ਮਾਣ ਸਤਿਕਾਰ ਵੀ ਪੂਰਾ ਮਿਲਦਾ ਸੀਗਾ।
ਜੀ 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 ਜੀ।
ਪਰ ਸਾਡਾ ਇਦਾਂ ਦਾ ਕਦੀ ਕੋਈ ਮਾਹੌਲ ਨਹੀਂ ਅਸੀਂ ਦੇਖਿਆ ਬਈ ਕੋਈ ਜੋ ਕੁਛ ਅੱਜ ਕਹਿ ਰਹੇ ਆ, ਇਹ ਸਾਡੇ ਮੰਨਣ 'ਚ ਨਹੀਂ ਆ ਰਿਹਾ, ਸਾਡੇ ਮੰਨਣ 'ਚ ਨਹੀਂ ਆ ਰਿਹਾ ਹੈ।
ਇਦਾਂ ਦਾ ਕੁਛ ਨਹੀਂ। ਦੇਖੋ ਜੀ, ਇੱਕ ਤੇ ਸਵਰਗਵਾਸੀ ਗਾਇਕ ਸਾਡੇ ਮਾਣਕ ਸਾਹਿਬ ਕਿੰਨੇ ਮਹਾਨ ਹੋਏ ਨੇ, ਛਿੰਦਾ ਜੀ ਹੋ ਗਏ ਜਾਂ ਹੋਰ ਵੀ ਜਿੰਨੇ, ਰਮਲਾ ਜੀ ਸਾਡੇ ਵਿੱਚ ਨਹੀਂ ਰਹੇ, ਤੇ ਸਿਰਫ ਵਿਊ ਲੈਣ ਦੀ ਖਾਤਰ ਇਹੋ ਜਿਹੀਆਂ ਗੱਲਾਂ ਕਰਨੀਆਂ ਸੋਸ਼ਲ ਮੀਡੀਆ ਤੇ ਗਲਤ ਗੱਲ ਆ, ਕਿਉਂਕਿ ਤੁਸੀਂ ਜਾਣਦੇ ਹੀ ਹੋ ਗੁਲਸ਼ਨ ਭੈਣ ਜੀ ਨੇ ਕਿਹੜੇ ਸਿੰਗਰ ਨੇ ਜਿਨ੍ਹਾਂ ਦੇ ਨਾਲ ਇਹਨਾਂ ਦੇ ਸੁਪਰ ਹਿੱਟ ਗੀਤ ਨਹੀਂ ਆ।
ਜੀ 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 ਜੀ।
ਔਰ ਜੇ ਮੈਂ ਇਹ ਗੱਲ ਕਹਿ ਦਿਆਂ ਕਿ ਜਿਹੜੇ ਗੱਲਾਂ ਕਰ ਰਹੇ ਆ ਉਹਨਾਂ ਦੇ ਨਾਲੋਂ ਕਈ ਗੁਣਾ ਸੁਪਰ ਹਿੱਟ ਗੀਤ ਜਿਹੜੇ ਅੱਜ ਵੀ ਲੋਕਾਂ ਦੇ ਮਨਾਂ ਤੇ ਛਾਏ ਹੋਏ ਨੇ, ਉਹ ਭੈਣ ਜੀ ਉਹਨਾਂ ਦੇ ਨੇ। ਉਹ ਬੇਸ਼ੱਕ ਛਿੰਦਾ ਜੀ ਨਾਲ ਨੇ, ਮਾਣਕ ਜੀ ਨਾਲ ਨੇ, ਕਿਹੜਾ ਕਲਾਕਾਰ, ਕਰਨੈਲ ਗਿੱਲ ਜੀ, ਹਰ ਇੱਕ ਦੇ ਨਾਲ ਇਹਨਾਂ ਨੇ ਗਾਇਆ ਔਰ ਹਰ ਇੱਕ ਦੇ ਨਾਲ ਸਟੇਜਾਂ ਵੀ ਤੁਸੀਂ ਬਹੁਤ ਲੰਬਾ ਸਮਾਂ ਹਾਂਜੀ ਕੀਤੀਆਂ।
ਲੰਬਾ ਸਮਾਂ, ਲੰਬਾ ਸਮਾਂ ਕੰਮ ਕੀਤਾ ਸੀ।
ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬੜਾ ਮੈਂ ਤਾਂ ਕਹਿੰਦਾ ਉਦਾਸ ਦਿਨ ਹੀ ਅੱਜ ਵੀ ਸਾਡੇ ਕਲਾਕਾਰ, ਸਾਡੇ ਲੋਕ ਇਕੱਠੇ ਹੋਏ ਆ ਦਰਜਾ ਬਾ ਦਰਜਾ। ਉਹ ਸਾਡੇ ਕਲਾਕਾਰ ਪ੍ਰੋਗਰਾਮ ਤੇ ਗਏ ਹੋਏ ਸੀ, ਉਹ ਆ ਨਹੀਂ ਸਕੇ। ਇਹ ਕਈ ਦਿਨ ਤੋਂ ਕੁਝ ਪੰਜਾਬੀ ਚੈਨਲਾਂ ਤੇ ਸੁਣਨ ਨੂੰ ਤੇ ਵੇਖਣ ਨੂੰ ਮਿਲਿਆ ਵੀ ਸਾਡੇ ਬਹੁਤ ਸਤਿਕਾਰਯੋਗ ਉਸਤਾਦ ਲੋਕ kuldeep manak ਸਾਹਿਬ ਤੇ surinder shinda ਜੀ, ਉਹਨਾਂ ਦੇ ਬਾਰੇ ਕੁਝ ਵੱਧ ਘੱਟ ਕਈ ਗੱਲਾਂ ਬਾਤਾਂ ਸੁਣਨ ਨੂੰ ਮਿਲੀਆਂ ਨੇ। ਸੋ ਸਾਰੇ ਦੋਸਤਾਂ ਨੂੰ ਬੇਨਤੀ ਕਰੀਏ, ਸਾਰੇ ਦੋਸਤਾਂ ਨੇ ਕੋਈ ਚੰਗਾ ਨਹੀਂ ਇਸ ਗੱਲ ਨੂੰ ਮਨਾਇਆ, ਜਿੱਥੇ ਤੱਕ ਵੀ ਖਬਰ ਪਹੁੰਚੀ ਹੈ। ਮੈਂ ਕਿਹਾ ਵੀ ਜਿਹੜੇ ਕਮੈਂਟ ਲਿਖਦੇ ਆ ਬੰਦੇ, ਉਹਨਾਂ ਨੇ ਵੀ ਚੰਗਾ ਨਹੀਂ ਮਨਾਇਆ। ਸਾਰਿਆਂ ਨੇ ਮੈਂ ਕਿਹਾ ਵੀ ਦੇਖ ਵੀ ਲਿਆ ਹੋਣਾ ਤੇ ਸੁਣ ਵੀ ਲਿਆ ਹੋਣਾ। ਤੇ ਜਿੰਨੇ ਸਾਡੇ ਕਲਾਕਾਰ ਲੋਕ ਨੇ, ਮੈਂ ਤਾਂ ਕਹਿੰਦਾ ਭਾਵੇਂ ਪੁਰਾਣੇ ਆ ਭਾਵੇਂ ਨਵੇਂ ਆ, ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਕਿਸੇ ਕਲਾਕਾਰ ਬਾਰੇ ਉਹਨੂੰ ਕੋਈ ਰੰਜਿਸ਼ ਆ, ਉਹਦੇ ਨਾਲ ਬੈਠ ਕੇ ਗੱਲ ਕਰੇ, ਇੱਥੇ ਆਪਣੇ ਚੈਨਲ ਤੇ ਜਾਣ ਦੀ ਲੋੜ ਨਹੀਂ। ਇਹਨਾਂ ਮੈਂ ਕਹੂੰਗਾ ਵੀ ਸਾਡੇ ਜਿੰਨੇ ਵੱਡੇ ਕਲਾਕਾਰ ਨੇ, ਉਹ ਸਵਰਗੀ ਕਲਾਕਾਰ ਨੇ, surinder shinda ਜੀ ਵੀ, kuldeep manak ਸਾਹਿਬ ਵੀ, ਵੀ ਉਹਨਾਂ ਦੇ ਬਾਰੇ ਜੋ ਕਈ ਸੱਜਣਾਂ ਨੇ ਬੋਲਿਆ ਤੇ ਉਹਨਾਂ ਨੂੰ ਇੱਕ ਬੇਨਤੀ ਕਰਾਂਗੇ ਵੀ ਮੁੜ ਕੇ ਇਹੋ ਜਿਹੇ ਸ਼ਬਦ ਸਾਡੇ ਕਲਾਕਾਰਾਂ ਲਈ ਨਾ ਬੋਲੇ ਜਾਣ। ਬਹੁਤ ਮਿਹਰਬਾਨੀ।
ਭੈਣ ਜੀ, ਮਾਣਕ ਸਾਹਿਬ ਵੀ ਚਲੋ ਇਸ ਵੇਲੇ ਦੁਨੀਆ ਤੇ ਨਹੀਂ ਰਹੇ, ਉਹਨਾਂ ਦੇ ਬਾਰੇ ਵੀ ਕਾਫੀ ਕੁਝ ਬੋਲਿਆ ਗਿਆ ਇੱਕ ਗਾਇਕਾ ਦੇ ਵੱਲੋਂ।
ਜੀ ਜੀ
ਇੱਕ ਦੋ ਚੈਨਲ ਆ ਜਿਹੜੇ ਇਹੋ ਜਿਹੀ ਚੀਜ਼ ਨੂੰ ਪ੍ਰਮੋਟ ਕਰ ਰਹੇ ਆ ਹਨਾ।
ਜੀ।
ਤੇ ਮਾਣਕ ਸਾਹਿਬ ਦੇ ਨਾਲ ਤੁਸੀਂ ਕਿੱਥੇ ਕਿੱਥੇ ਕਿੰਨੇ ਸ਼ੋਅ ਲਾਏ?
ਹਾਂਜੀ, ਅਸੀਂ ਇੱਧਰ ਵੀ ਬਹੁਤ ਜ਼ਿਆਦਾ ਲਾਏ, ਇੰਡੀਆ 'ਚ ਵੀ, ਬਾਕੀ ਅਸੀਂ ਉਹਨਾਂ ਨਾਲ ਇੰਗਲੈਂਡ ਗਏ ਸੀਗੇ।
ਜੀ।
ਠੀਕ ਹੈ ਜੀ, ਇੰਗਲੈਂਡ ਤੋਂ ਉੱਥੇ ਹੀ ਸਾਨੂੰ ਉਹਨਾਂ ਨੇ ਬੁੱਕ ਕਰ ਲਿਆ ਪਾਰਟੀ ਨੇ, ਫਿਰ ਅਸੀਂ ਕੈਨੇਡਾ ਉਹਨਾਂ ਨਾਲ ਗਏ ਆ।
ਅੱਛਾ ਜੀ ਜੀ। ਉੱਥੋਂ ਕੈਨੇਡਾ ਵੀ ਗਏ, ਮਤਲਬ ਤੁਸੀਂ ਫੋਰਨ ਦੇ ਟੂਰ ਵੀ ਲਾਏ ਮਾਣਕ ਸਾਹਿਬ ਉਹਨਾਂ ਦੇ ਨਾਲ।
ਹਾਂਜੀ, ਅਸੀਂ ਜੀ ਹਾਂਜੀ ਹਾਂਜੀ, ਕਾਫੀ ਉਹਨਾਂ ਨਾਲ।
ਉਹਨਾਂ ਦਾ ਸੁਭਾਅ ਕਿੱਦਾਂ ਦਾ ਸੀ?
ਜੀ ਬਹੁਤ ਅੱਛਾ ਸੀ, ਸਾਨੂੰ ਕਿਸੇ ਬਾਰੇ ਕੁਛ ਨਹੀਂ ਅਸੀਂ ਕਹਿ ਸਕਦੇ, ਸਾਡੇ ਨਾਲ ਬਹੁਤ ਅੱਛੇ ਸੀਗੇ, ਹਸਮੁਖ ਉਹਨਾਂ ਦਾ ਸੁਭਾਅ ਸੀਗਾ, ਨੇਚਰ ਬਹੁਤ ਅੱਛੀ ਸੀਗੀ।
ਜੀ ਜੀ
ਉਹ ਤੇ ਇੱਥੋਂ ਤੱਕ ਮੈਨੂੰ ਕਹਿ ਦਿੰਦੇ ਸੀ ਵੀ ਮੇਰੀ ਜਿਹੜੀ ਬੇਟੀ ਸ਼ੈਂਟੂ ਆ ਨਾ, ਮੈਨੂੰ ਤੂੰ ਉਹਦੇ ਮਤਲਬ ਬਿਲਕੁਲ ਤੂੰ ਮੈਨੂੰ ਉਹ ਨਜ਼ਰ ਆ ਰਹੀ ਆ।
ਜੀ ਵਰਗੀ ਆ।
ਅਸੀਂ 2-4 ਸਾਲ ਰਹੇ, ਅਸੀਂ ਕਦੀ ਨਹੀਂ ਮਤਲਬ ਉਹਨਾਂ ਦੀ ਕੋਈ ਕਦੀ ਹਸਮੁਖ ਉਹਨਾਂ ਦਾ ਚਿਹਰਾ ਰਿਹਾ। ਮੈਂ ਤੇ ਇਸ ਹੱਕ 'ਚ ਹੈ ਨਹੀਂ, ਬਹੁਤ ਜ਼ਿਆਦਾ ਗਲਤ ਕਹਿ ਰਹੇ ਹੋ। ਏਦਾਂ ਨਹੀਂ, ਕਿਸੇ ਨੂੰ ਭੰਡਣਾ ਨਹੀਂ ਚਾਹੀਦਾ, ਕਿਉਂਕਿ ਅਸੀਂ ਵੀ ਕਿਸੇ ਟਾਈਮ ਉਹਨਾਂ ਨਾਲ ਪ੍ਰੋਗਰਾਮ ਲਾਏ ਹੋਏ, ਰੋਟੀ ਖਾਧੀ ਹੋਈ ਉਹਨਾਂ ਦੇ ਸਿਰ ਤੋਂ। ਗੱਲ ਇਹ ਵੀ ਇਹ ਹੁਣ ਅੱਜ ਆਰਟਿਸਟ ਸਾਡੇ ਨਹੀਂ ਰਹੇ, ਆਪਾਂ ਉਹਨਾਂ ਨੂੰ ਭੰਡਣਾ ਸ਼ੁਰੂ ਕਰ ਦਿੱਤਾ।
ਜੀ।
ਗੱਲ ਗਲਤ ਜ਼ਿਆਦਾ, ਬਹੁਤ ਜ਼ਿਆਦਾ ਗਲਤ ਆ। ਨਹੀਂ, ਏਦਾਂ ਨਹੀਂ ਹੋਣੀ ਚਾਹੀਦੀ। ਠੀਕ ਆ, ਤੁਸੀਂ ਵੀ ਕਿਸੇ ਟਾਈਮ ਉਹਨਾਂ ਨਾਲ ਰੋਟੀ ਖਾਧੀ ਆ, ਤੁਹਾਨੂੰ ਉਹਨਾਂ ਨੇ ਵੀ ਤੁਹਾਡੇ ਪੇਟ 'ਚ ਰੋਟੀ ਪਾਈ ਆ, ਪਰ ਤੁਸੀਂ ਹੁਣ ਕਿਉਂ ਭੰਡ ਰਹੇ ਹੋ ਉਹਨਾਂ ਨੂੰ?
ਜੀ। ਪਰ ਭੈਣ ਜੀ, ਮੈਨੂੰ ਲੱਗਦਾ ਕਿ ਤੁਸੀਂ ਉਹਨਾਂ ਦੇ ਨਾਲੋਂ ਸ਼ਾਇਦ ਜ਼ਿਆਦਾ ਪ੍ਰੋਗਰਾਮ ਲਾਏ ਹੋਣਗੇ, ਛਿੰਦਾ ਜੀ ਦੇ ਨਾਲ ਜਾਂ ਮਾਣਕ ਸਾਹਿਬ ਦੇ ਨਾਲ।
ਜੀ ਹਾਂਜੀ, ਮੈਂ ਤੁਹਾਨੂੰ ਦੱਸਿਆ ਵੀ ਮੈਂ ਮੇਰੇ ਨਾਮਵਰ ਜਿੰਨੇ ਆਪਣੇ ਇੱਥੇ ਆਰਟਿਸਟ ਆ, ਤਕਰੀਬਨ ਮਤਲਬ ਕੋਈ ਨਹੀਂ ਹੋਣਾ ਜਿਨ੍ਹਾਂ ਦੇ ਨਾਲ ਅਸੀਂ ਸਟੇਜਾਂ ਨਹੀਂ ਲਾਈਆਂ।
ਜੀ। ਸਟੇਜਾਂ ਨਹੀਂ।
ਪਾਲੀ ਦੇਤਵਾਲੀਆ ਤੋਂ ਲਾ ਕੇ ਮੁਹੰਮਦ ਸਦੀਕ ਜੀ ਤੱਕ ਸਾਰੇ ਹੀ ਮਤਲਬ ਆਰਟਿਸਟ ਨਾਲ, ਸੰਦੀਲਾ ਜੀ ਨਾਲ ਮੇਰੀਆਂ ਕੈਸਟਾਂ ਆਈਆਂ ਸੀਗੀਆਂ।
ਜੀ।
ਪਰ ਅਸੀਂ ਕਦੀ ਸਾਨੂੰ ਕਿਸੇ ਨੇ ਮਾੜਾ ਨਹੀਂ ਕਿਹਾ, ਨਾ ਅਸੀਂ ਕਿਸੇ ਨੂੰ ਕਿਹਾ। ਹੁਣ ਵੀ ਜੋ ਇਹ ਕਰ ਰਹੇ ਆ, ਬਹੁਤ ਗਲਤ ਕਰ ਰਹੇ। ਕੋਈ ਗਾਇਕਾ ਜਾਂ ਕੋਈ ਗਾਇਕਾ, ਉਹਨਾਂ ਨੂੰ ਨਹੀਂ ਇਦਾਂ ਦੀ ਗੱਲ ਕਰਨੀ ਚਾਹੀਦੀ।
ਗੱਲ ਤੋਂ ਸਿੱਟਾ ਹੀ ਨਿਕਲਦਾ ਜੀ ਕਿ ਜੇ ਅਸੀਂ ਚੰਗੇ ਆ ਤੇ ਸਾਰੀ ਦੁਨੀਆ ਚੰਗੀ ਆ।
ਬਿਲਕੁਲ ਜੀ, ਬਿਲਕੁਲ।
ਸੋ ਦਰਸ਼ਕੋ, ਇਹ ਹੈ ਸੱਚਾਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪ੍ਰਗਟ ਖਾਨ। ਕਈ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋਈ ਹੈ। ਵੀਡੀਓ ਵੀ ਇਦਾਂ ਦੀ ਵਾਇਰਲ ਹੋਈ ਹੈ ਜਿਹਦੇ ਤੇ ਉਹ ਵੀਡੀਓ ਤਾਂ ਜ਼ਰੂਰ ਵਾਇਰਲ ਹੋਈ, ਪਰ ਬੋਲਣ ਦੀ ਅਕਲ ਨਹੀਂ ਲੱਗੀ ਮੈਨੂੰ ਜੋ ਵੀ ਉਹਨੇ ਗੱਲਾਂ ਕਹੀਆਂ। ਕਿਲੇ ਦੇ ਬਾਦਸ਼ਾਹ ਮਾਣਕ ਸਾਹਿਬ, ਸਾਡੇ surinder shinda ਸਾਹਿਬ, ਉਹਨਾਂ ਬਾਰੇ ਜਿਨ੍ਹਾਂ ਨੇ 4 ਸਦੀਆਂ ਤੱਕ ਠੋਕ ਕੇ ਲੋਕਾਂ 'ਚ ਦਮ ਨਾਲ ਆਪਣੇ ਨਾਂ ਬਣਾਏ, ਉਹਨਾਂ ਨੂੰ ਦੇਖ ਕੇ ਨਵੀਆਂ ਪਨੀਰੀਆਂ ਵੀ ਰੋਟੀ ਖਾ ਰਹੀਆਂ। ਇਹ ਗੱਲ ਸਾਨੂੰ ਬਹੁਤ ਬੁਰੀ ਲੱਗੀ। ਜੇ ਉਹ ਜਿਉਂਦੇ ਹੁੰਦੇ ਫੇਰ ਪੰਗਾ ਲਓ, ਕੋਈ ਵੀ ਹੈ, ਜਿਉਂਦੇ ਬੰਦੇ ਨਾਲ ਪੰਗਾ ਲੈਣ ਦਾ ਨਜ਼ਾਰਾ ਆਉਂਦਾ। ਇੱਕ ਆਪਾਂ ਕਿਸੇ ਦੀ ਮਿੱਟੀ ਫਰੋਲਣੀ ਵੈਸੇ ਹੀ ਬਹੁਤ ਮਾੜੀ ਹੈ। ਦੂਜੀ ਗੱਲ ਕਿ ਜਾਤ ਤੇ ਅਟੈਕ ਕਰਨਾ ਸਿੱਧਾ ਪਰਚਾ ਹੀ ਹੁੰਦਾ ਬਾਈ ਜੀ, ਸ਼ੱਕ ਮੈਂ ਹੋਵਾਂ। ਜਾਤ ਤੇ ਕਿਸੇ ਤੇ ਵੀ ਆਪਾਂ ਅਟੈਕ ਕਰਨ ਦਾ ਹੱਕਦਾਰ ਆਪਾਂ ਕੋਈ ਨਹੀਂ ਹੈ ਵੀ ਕਿਸੇ ਦਾ ਹੱਕ ਨਹੀਂ ਆਪਾਂ ਕਿਸੇ ਦੀ ਜਾਤ ਬਾਰੇ ਬੋਲੀਏ। ਹਾਂ, ਜੇ ਤੁਹਾਨੂੰ ਕੋਈ ਦਿਲ 'ਚ ਉਹਨਾਂ ਬਾਰੇ ਕੋਈ ਗੱਲਬਾਤ ਸੀ, ਜੋ ਜਿਉਂਦੇ ਸੀ ਤੁਸੀਂ ਗੱਲ ਕਰ ਸਕਦੇ ਸੀ। ਦੂਜੀ ਗੱਲ ਇਹ ਹੈ, ਸਾਨੂੰ ਦੁੱਖ ਇਸ ਕਰਕੇ ਲੱਗਿਆ, ਜੇ ਤੁਹਾਨੂੰ ਕੋਈ ਗੁੱਸਾ ਸੀ ਕਿਸੇ ਗੱਲ ਦਾ, ਸਾਡੇ ਬਹੁਤ ਵੱਡੇ ਅੱਜ ਵੀ ਸਿੰਗਰ ਬੈਠੇ ਨੇ, ਉਹਨਾਂ ਆ ਕੇ ਗੱਲ ਕਰਦੇ, ਸੰਸਥਾ ਬਣੀਆਂ, ਸਭ ਕੁਝ ਬਣਿਆ, ਵੀ ਆ ਕੇ ਗੱਲ ਕਰਦੇ ਵੀ ਮੇਰੇ। ਹਾਂ, ਪਹਿਲੀ ਗੱਲ ਤਾਂ 12 ਸਾਲਾਂ ਬਾਅਦ ਤਾਂ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ। ਉਦੋਂ ਕਰਦੇ ਜਦੋਂ ਤੁਹਾਨੂੰ ਗੱਲ ਕਹੀ ਸੀ, ਉਦੋਂ ਸਵਾਦ ਹੁੰਦਾ ਜੀ ਅੱਜ ਮੈਨੂੰ ਯਾਰ ਆਹ ਗੱਲ ਕਹੀ, ਮੈਂ ਇਹਦਾ ਜਵਾਬ ਦੇਣਾ। ਉਹ ਮਰਿਆਂ ਤੋਂ ਬਾਅਦ ਗੱਲ ਕੋਈ ਫਾਇਦਾ ਨਹੀਂ। ਤੇ ਗਾਂਹ ਵਾਸਤੇ ਸੋਚ ਕੇ ਬੋਲੋ ਤੇ ਉਹੀ ਵਧੀਆ ਰਹਿੰਦਾ ਹੈ। Thank you, ਤੁਹਾਡਾ ਆਪਣਾ ਪ੍ਰਗਟ ਖਾਨ।
ਭੈਣ ਜੀ, ਇਹ ਜਿਹੜਾ ਮੁੱਦਾ ਚੱਲ ਰਿਹਾ ਸੋਸ਼ਲ ਮੀਡੀਆ ਤੇ ਕਿ ਇੱਕ ਗਾਇਕਾ ਕਹਿ ਰਹੀ ਹੈ ਕਿ ਕਲਾਕਾਰ ਐਵੇਂ ਦੇ ਸੀ, ਛਿੰਦਾ ਜੀ ਐਵੇਂ ਦੇ ਸੀ, ਮਾਣਕ ਜੀ, ਜਿਹੜੇ ਹੋਰ ਵੀ ਕਲਾਕਾਰ ਹਿੱਟ, ਛਿੰਦਾ ਜੀ ਨਾਲ ਕਾਫੀ ਤੁਸੀਂ ਪ੍ਰੋਗਰਾਮ ਵੀ ਲਾਏ, ਰਿਕਾਰਡਿੰਗ ਵੀ ਹੋਈ ਹੈ ਨਾ ਤੁਹਾਡੀ?
ਹਾਂਜੀ ਹਾਂਜੀ, ਹਾਂਜੀ ਹਾਂਜੀ।
ਰਮਲਾ ਜੀ ਨਾਲ ਵੀ ਹੋਈ।
ਹਾਂਜੀ ਹਾਂਜੀ।
ਤੇ ਕੀ ਤੁਹਾਨੂੰ ਕੋਈ ਇਹੋ ਜਿਹਾ ਐਕਸਪੀਰੀਅੰਸ ਹੋਇਆ ਜਿਵੇਂ ਦਾ ਉਹ ਗਾਇਕਾ ਕਹਿ ਰਹੀ ਹੈ ਕਿ ਕਲਾਕਾਰ ਤੰਗ ਕਰਦੇ ਆ ਜਾਂ ਉਹ ਹੁੰਦਾ ਜਾਂ ਇਹ ਹੁੰਦਾ ਕਦੀ ਕਦੀ?
ਇਹ ਤਾਂ ਮੈਨੂੰ ਨਹੀਂ ਪਤਾ ਵੀ ਉਹ ਕੌਣ ਨੇ ਤੇ ਕੌਣ ਨਹੀਂ।
ਠੀਕ ਹੈ।
ਲੇਕਿਨ ਮੈਂ ਇਹ ਕਹਿੰਦੀ ਕਿ ਅਸੀਂ ਛਿੰਦਾ ਜੀ ਨਾਲ ਵੀ ਗਾਇਆ, ਉਹਨਾਂ ਨਾਲ ਵੀ ਬਹੁਤ ਵਧੀਆ ਰਿਲੇਸ਼ਨ ਸੀਗੇ।
ਜੀ।
ਸਾਡੀ ਭਾਬੀ ਲੱਗਦੇ ਸੀ ਉਹ।
ਜੀ।
ਤੇ ਮੈਂ ਉਹਨਾਂ ਨੂੰ ਭਰਾ ਕਿਹਾ ਹੋਇਆ ਸੀ ਛਿੰਦਾ ਜੀ ਨੂੰ।
ਜੀ।
ਬਹੁਤ ਵਧੀਆ ਰਿਲੇਸ਼ਨ ਸੀਗੇ, ਕੋਈ ਮਾੜਾ ਨਹੀਂ ਬਿਲਕੁਲ।
ਆਹੋ, ਰਮਲਾ ਜੀ ਨਾਲ। ਜੀ ਜੀ
ਕਿ ਮੈਂ ਮਾਣਕ ਜੀ ਨਾਲ ਗਾਇਆ ਹੈ, ਸਾਡੇ ਫੈਮਿਲੀ ਰਿਲੇਸ਼ਨ ਸੀਗੇ, ਅਸੀਂ ਬਹੁਤ ਵਧੀਆ ਗਾਇਆ ਤੇ ਐਨ ਬਿਲ ਫੈਮਿਲੀ ਵਾਂਗੂ ਰਹੇ ਆ, ਕੋਈ ਇਹੋ ਜਿਹੀ ਗੱਲ ਨਹੀਂ ਸੀਗੀ।
ਜੀ।
ਅਸੀਂ ਤਾਂ ਜਿੱਥੇ ਨਮਕ ਖਾਧਾ ਉਹਦਾ ਹੱਕ ਅਦਾ ਕੀਤਾ ਤੇ ਕਰਨਾ।
ਜੀ ਜੀ।
ਹੁਣ ਤੱਕ ਸਾਡੇ ਫੈਮਿਲੀ ਰਿਲੇਸ਼ਨ ਚੱਲ ਰਹੇ ਆ, ਮੇਰੇ ਦੁੱਖ ਸੁੱਖ 'ਚ ਵੀ ਖੜਦੇ ਆ ਉਹ। ਹਾਂਜੀ। ਹਾਂ ਹਾਂ, ਦੀਦਾਰ ਸੰਧੂ।
ਸੰਧੂ ਸਾਹਿਬ ਨਾਲ ਤੁਹਾਡੇ ਹਿੱਟ ਗਾਣੇ ਘੱਗਰੇ ਦੇ, ਉਹਨਾਂ ਨਾਲ ਵੀ ਪ੍ਰੋਗਰਾਮ ਲਾਏ ਤੁਸੀਂ?
ਹਾਂਜੀ ਹਾਂਜੀ, ਉਹਨਾਂ ਨਾਲ ਤਾਂ ਇੱਕ ਇੱਕ ਹਫਤਾ, ਮੈਂ ਛੋਟੀ ਜਿਹੀ ਸੀਗੀ, ਜਿਵੇਂ ਜਗਮੋਹਨ, ਉਹਨਾਂ ਦੀ ਬੇਟੀ ਦੀਪਾ ਸੀਗੀ, ਤੇ ਅਸੀਂ ਉਹਨਾਂ ਦੇ ਨਾਲ, ਮਤਲਬ ਉਹਨਾਂ ਨੇ ਸਕੂਲ ਜਾਣਾ ਤੇ ਅਸੀਂ ਪ੍ਰੋਗਰਾਮ ਕਰਕੇ ਉੱਥੇ ਚਲ ਜਾਣਾ ਉਹਨਾਂ ਦੀ ਨਾ ਭਰੋਵਾਲ ਰਹਿਣਾ।
ਕਿੰਨੇ? ਹਾਂਜੀ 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 ਜੀ, ਉੱਥੇ ਭਰਵਾਲ ਰਹਿਣਾ।
ਉਹਨਾਂ ਦੀ ਮਿਸਿਜ ਸਾਗ ਬਣਾਉਂਦੀ ਸੀ ਤੇ ਮੱਕੀ ਦੀ ਰੋਟੀ, ਬਹੁਤ ਪਿਆਰ ਸੀ ਜੀ, ਬਹੁਤ ਪਿਆਰ।
ਜੀ। ਅਮਰਜੀਤ ਕੌਰ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਰਜਿੰਦਰ ਮਲਹਾਰ। ਜਿਵੇਂ ਤੁਹਾਨੂੰ ਪਤਾ ਹੀ ਹੈ, ਪਾਲੀ ਭਾਜੀ ਨੇ ਸਭ ਕੁਝ ਦੱਸ ਹੀ ਦਿੱਤਾ ਕਿ ਪਿਛਲੇ ਕਈ ਦਿਨਾਂ ਤੋਂ ਇਹ ਮੁੱਦਾ ਬੜਾ ਭਖਿਆ ਹੋਇਆ, ਜਾਂ ਉਹਨਾਂ ਖਾਸ ਕਰਕੇ ਉਹਨਾਂ ਹਸਤੀਆਂ ਵਾਸਤੇ, surinder shinda ਜੀ ਚਾਹੇ ਮੈਂ ਗੱਲ ਕਰਾਂ, ਚਾਹੇ kuldeep manak ਸਾਹਿਬ ਉਹਨਾਂ ਦੀ ਗੱਲ ਕਰਾਂ, ਇਹ ਨਾਮ ਬਣਾਉਣ ਨੂੰ ਇੱਕ ਦਿਨ ਨਹੀਂ ਲੱਗਦਾ, ਵਰ੍ਹੇ ਲੱਗ ਜਾਂਦੇ ਇੱਥੇ ਤੱਕ ਪਹੁੰਚਣ ਲਈ। ਉਹ ਜਿਨ੍ਹਾਂ ਦਿਨਾਂ ਵਿੱਚ ਇਹ ਮੁਕਾਮ ਉਹਨਾਂ ਨੇ ਹਾਸਲ ਕੀਤਾ, ਉਹ ਕੋਈ ਛੋਟੀ ਜਿਹੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਇੱਥੇ ਤੱਕ ਪਹੁੰਚਣ ਲਈ ਦਿਨ ਰਾਤ ਇੱਕ ਕਰਨਾ ਪੈਂਦਾ। ਸੋ ਉਸ ਆਰਟਿਸਟ, ਸਾਡੀ ਭੈਣ ਜੋ ਵੀ ਕਹਿ ਲਓ, ਉਹਨਾਂ ਨੂੰ ਸ਼ੋਭਾ ਨਹੀਂ ਦਿੰਦੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਛੋਟੀਆਂ ਗੱਲਾਂ, ਹੋਸ਼ੀਆਂ ਗੱਲਾਂ ਕਰਨੀਆਂ, ਕਿਉਂਕਿ ਜੇ ਉਹਨਾਂ ਦੇ ਮਨ 'ਚ ਕੋਈ ਗੱਲ ਸੀਗੀ ਤੇ ਉਹਨਾਂ ਦਾ ਫਰਜ਼ ਬਣਦਾ ਸੀਗਾ ਕਿ ਜਦੋਂ ਜਿੰਦੇ ਜੀ ਉਹਨਾਂ ਦੇ ਨਾਲ ਗੱਲ ਕਰਦੀ ਜਾਂ ਉਸ ਟਾਈਮ ਵੀ ਉਹ ਜਾ ਸਕਦੀ ਸੀ। ਜੇ ਤੁਹਾਨੂੰ ਕਿਸੇ ਤਰ੍ਹਾਂ ਕਿਸੇ ਕੋਲ ਕੋਈ ਪ੍ਰੋਬਲਮ ਆ, ਤੁਸੀਂ ਥਾਣੇ ਜਾਂ ਕਿਤੇ ਵੀ ਆਪਣੀ ਗੱਲ ਰੱਖ ਸਕਦੇ ਸੀ। ਇੰਨੇ ਸਾਲਾਂ ਤੋਂ ਬਾਅਦ ਹੀ ਕਿਉਂ ਉਹਨਾਂ ਨੂੰ ਯਾਦ ਆਇਆ ਕਿ ਮੇਰੇ ਨਾਲ ਇਦਾਂ ਹੁੰਦਾ ਰਿਹਾ ਜਾਂ ਉਦਾਂ ਹੁੰਦਾ ਰਿਹਾ? ਇਹ ਬਹੁਤ ਮਾੜੀ ਗੱਲ ਹੈ। ਤੇ ਦੂਸਰਾ, ਮੈਂ ਚੈਨਲ ਵਾਲਿਆਂ ਲਈ ਵੀ ਮੇਰੀ ਇੱਕ ਬੇਨਤੀ ਹੈ, ਖਾਸ ਕਰਕੇ ਵੀਰਾਂ ਲਈ, ਜਦੋਂ ਇਹ ਉਹਨਾਂ ਨੇ ਇਹ ਗੱਲ ਕਹੀ ਵੀ ਮੇਰੇ ਨਾਲ ਇਸ ਤਰ੍ਹਾਂ ਜਾਂ ਉਸ ਤਰ੍ਹਾਂ, ਤੇ ਸਾਡੇ ਜਿਹੜੇ ਵੀਰ ਹੈ, ਐਂਕਰ ਵੀਰ ਸੀ, ਉਹਨਾਂ ਦਾ ਫਰਜ਼ ਬਣਦਾ ਸੀ ਕਾਊਂਟਰ ਕੁਐਸਚਨ ਕਰਨ ਦਾ ਕਿ ਜੇ ਤੁਹਾਨੂੰ ਇਹ ਗੱਲਾਂ ਹੋਈਆਂ, ਤੁਹਾਡੇ ਨਾਲ ਬੀਤੀਆਂ, ਤੇ ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਸੋ ਕਿਸੇ ਵੀ ਐਡੀਆਂ ਵੱਡੀਆਂ ਹਸਤੀਆਂ ਬਾਰੇ ਗਲਤ ਇਸ ਤਰ੍ਹਾਂ ਦਾ ਮੈਟਰ ਬੋਲਣਾ 100 ਵਾਰੀ ਸੋਚਣ ਦੀ ਲੋੜ ਹੈ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਗੱਲਾਂ ਦਾ ਗੁਰੇਜ਼ ਕੀਤਾ ਜਾਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਜਣਿਆਂ ਨੂੰ। ਮੈਂ ਆਪ ਜੀ ਦਾ ਅਸ਼ਵਨੀ ਵਰਮਾ। ਕਈ ਦਿਨਾਂ ਦੇ ਉੱਤੋਂ ਅਸੀਂ ਦੇਖ ਰਹੇ ਹਾਂ ਨੈਟ ਦੇ ਉੱਤੇ ਇੱਕ ਸਾਡੇ ਸੰਗੀਤ ਪਰਿਵਾਰ ਦੇ ਨਾਲ ਹੀ ਸੰਬੰਧ ਰੱਖਣ ਵਾਲੀ ਸਾਡੇ ਭੈਣ ਜੀ ਨੇ ਬਹੁਤ kuldeep manak ਸਾਹਿਬ ਔਰ ਉਸਤਾਦ surinder shinda ਜੀ ਬਾਰੇ ਬੜੇ ਘੱਟ ਵੱਧ ਲਫ਼ਜ਼ਾਂ ਦਾ ਉਹ ਪ੍ਰਯੋਗ ਕਰ ਰਹੇ ਨੇ।
ਇਹ ਗੱਲ ਵਧੀਆ ਨਹੀਂ ਹੈ। ਸਾਡੇ ਬਹੁਤ ਸੀਨੀਅਰ ਬੈਠੇ ਨੇ ਲੁਧਿਆਣੇ ਦੇ ਵਿੱਚ, ਜੇ ਕਿਸੇ ਨੂੰ ਕੋਈ ਦਿੱਕਤ ਹੋਵੇ ਤੇ ਉਹ ਆ ਕੇ ਇਹਨਾਂ ਨੂੰ ਵੀ ਦੱਸ ਸਕਦੇ ਸੀਗੇ। ਅੱਜ ਉਹਨਾਂ ਦੇ ਜਾਣ ਤੋਂ ਬਾਅਦ ਇਹੋ ਜਿਹੀਆਂ ਗੱਲਾਂ ਕਰਨੀਆਂ ਇਹ ਵਧੀਆ ਗੱਲ ਨਹੀਂ ਔਰ ਸ਼ੋਭਾ ਨਹੀਂ ਦਿੰਦੀਆਂ। ਅੱਜ kuldeep manak ਸਾਹਿਬ ਔਰ surinder shinda ਜੀ ਐਸੀਆਂ ਲੀਹਾਂ ਵਾਹ ਕੇ ਗਏ ਨੇ, ਹਜ਼ਾਰਾਂ ਹੀ ਲੋਕ ਉਹਨਾਂ ਨੂੰ ਗਾ ਕੇ ਅੱਜ ਆਪਣੇ ਪਰਿਵਾਰ ਪਾਲ ਰਹੇ ਨੇ। ਕੁਝ ਕਮੈਂਟਾਂ ਦੀ ਖਾਤਰ ਜਾਂ ਆਪਣੇ ਚਿਹਰੇ ਨੂੰ ਹਾਈਲਾਈਟ ਕਰਨ ਦੇ ਵਾਸਤੇ ਕਿਸੇ ਦੇ ਉੱਤੇ ਚਿੱਕੜ ਉਛਾਲਣਾ ਬਹੁਤ ਵਧੀਆ ਗੱਲ ਨਹੀਂ। ਪਰਮਾਤਮਾ ਇਸ ਗੱਲ ਦਾ ਗਵਾਹ ਹੈ, ਜੋ ਬੀਜੋਗੇ ਸੋ ਪਾਓਗੇ। ਸੋ ਮੇਰੀ ਬੇਨਤੀ ਹੈ ਸਾਰੇ ਜਣਿਆਂ ਨੂੰ, ਚਾਹੇ ਉਹ ਚੈਨਲ ਵਾਲੇ ਨੇ, ਚਾਹੇ ਉਹ ਸਾਡੀ ਸੰਗੀਤ ਲਾਈਨ ਦੇ ਨਾਲ ਅਟੈਚ ਸਾਡੀ ਭੈਣਾਂ ਬਰਾਬਰ ਹੈ, ਇਹ ਗੱਲ ਸ਼ੋਭਾ ਨਹੀਂ ਦਿੰਦੀ ਔਰ ਇਸ ਗੱਲ ਤੇ ਅੱਗੇ ਤੋਂ ਆਪਣਾ ਕੰਟਰੋਲ ਰੱਖਣ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਸੁੱਖ ਚਮਕੀਲਾ। ਥੋੜੇ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਬਹੁਤ ਹੀ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਸਾਡੇ ਉਸਤਾਦਾਂ ਸਮਾਨ surinder shinda ਜੀ ਔਰ ਸ਼੍ਰੀ kuldeep manak ਸਾਹਿਬ, ਸ਼ਿੰਦਾ ਜੀ ਬਾਰੇ ਔਰ ਸ਼੍ਰੀ kuldeep manak ਸਾਹਿਬ ਦੇ ਪਰਿਵਾਰ ਬਾਰੇ ਇੱਕ ਬੀਬਾ ਜੀ ਬਹੁਤ ਹੀ ਮਾੜੀ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਨੇ। ਅਸੀਂ ਬੀਬਾ ਜੀ ਨੂੰ ਵੀ ਬੇਨਤੀ ਕਰਦੇ ਹਾਂ ਵੀ ਅੱਗੇ ਤੋਂ ਇਦਾਂ ਦੀ ਮਾੜੀ ਸ਼ਬਦਾਵਲੀ ਤੋਂ ਥੋੜਾ ਗੁਰੇਜ਼ ਕਰਨ, ਤੇ ਚੈਨਲ ਵਾਲਿਆਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਭਾਈ ਇਦਾਂ ਦੀ ਜਿਹੜੀ ਵੀਡੀਓ ਤੁਸੀਂ ਆਪਣੇ ਵਿਊਜ਼ ਦੀ ਖਾਤਰ ਕਿਸੇ ਪਰਿਵਾਰ ਤੇ ਜਿਹੜੇ ਜ਼ਿਆਦਾ ਜਿਉਂਦੇ ਹੁੰਦੇ ਉਹਨਾਂ ਦੇ ਜਿਉਂਦਿਆਂ ਬੋਲਦੇ ਤਾਂ ਗੱਲ ਹੋਰ ਸੀ, ਉਹਨਾਂ ਨੂੰ ਮਰਿਆ ਪਿਆ ਨੂੰ ਆਪਾਂ ਇਦਾਂ ਦੀ ਸ਼ਬਦਾਵਲੀ ਵਰਤਦੇ ਬਹੁਤ ਮਾੜੀ ਗੱਲ ਹੈ। ਇਸ ਕਰਕੇ ਇਦਾਂ ਦੀ ਅੱਗੇ ਤੋਂ ਸ਼ਬਦਾਵਲੀ ਤੇ ਰੋਕ ਲਾਈ ਜਾਵੇ। ਮਿਹਰਬਾਨੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦਿਲਬਾਗ ਸਿੰਘ ਹੁੰਦਲ। ਪਿਛਲੇ ਦਿਨਾਂ ਤੋਂ ਇੱਕ ਇੰਟਰਵਿਊ ਜਿਹੜੀ ਇੱਕ ਬੀਬਾ ਜੀ ਦੀ ਬੜੀ ਵਾਇਰਲ ਹੋ ਰਹੀ ਹੈ। ਇੱਕ ਇੰਟਰਵਿਊ ਦੇ ਵਿੱਚ ਲੋਕ ਕਥਾਵਾਂ ਦੇ ਬਾਦਸ਼ਾਹ ਜਨਾਬ kuldeep manak ਸਾਹਿਬ ਤੇ ਉਸਤਾਦ surinder shinda ਜੀ ਬਾਰੇ ਉਹ ਕੁਝ ਗਲਤ ਸ਼ਬਦਾਂ ਦੀ ਵਰਤੋਂ ਕਰ ਰਹੇ ਆ। ਜਿਹੜੇ ਬੰਦੇ ਦੁਨੀਆ ਤੋਂ ਹੀ ਚਲੇ ਗਏ ਆ, ਉਹਨਾਂ ਬਾਰੇ ਬਾਅਦ ਦੇ ਵਿੱਚ ਗੱਲ ਕਰਨ ਦਾ ਕੋਈ ਏਡਾ ਚੰਗੀ ਗੱਲ ਨਹੀਂ ਹੁੰਦੀ, ਕੋਈ ਸ਼ੋਭਾ ਨਹੀਂ ਦਿੰਦੀਆਂ ਇਹ ਗੱਲਾਂ। ਸੋ ਉਹਨਾਂ ਦੇ ਪਰਿਵਾਰਾਂ ਤੱਕ ਵੀ ਜਾਤੀ ਸੂਚਕ ਸ਼ਬਦ ਵਰਤ ਕੇ ਤੇ ਉਹਨਾਂ ਨੂੰ ਗਲਤ ਜਿਹੜੀ ਬਿਆਨਬਾਜ਼ੀ ਕੀਤੀ ਜਾ ਰਹੀ ਆ, ਤੇ ਇਹ ਬਹੁਤ ਘਿਨਾਉਣੀ ਹਰਕਤ ਕਹਿ ਸਕਦੇ ਆ ਉਹਨਾਂ ਦੀ। ਸੋ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹੋ ਜਿਹੀਆਂ ਗੱਲਾਂ ਕਰਨ ਤੋਂ ਗੁਰੇਜ਼ ਕਰਨ, ਤੇ ਜਿਹੜੇ ਚੈਨਲਾਂ ਵਾਲੇ ਸਾਡੇ ਵੀਰ ਆ, ਉਹਨਾਂ ਚੈਨਲਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ ਕਿ ਜਿਨ੍ਹਾਂ ਬਾਰੇ ਉਹ ਬੋਲ ਰਹੇ ਨੇ, ਕੁਝ ਗੱਲਾਂ ਇੱਦਾਂ ਦੀਆਂ ਕਰ ਰਹੇ ਨੇ ਪੁੱਠੀਆਂ ਸਿੱਧੀਆਂ, ਉਹ ਉਹਨਾਂ ਪਰਿਵਾਰਾਂ ਦਾ ਵੀ ਪੱਖ ਲੈਣ ਜਾ ਕੇ, ਇਹ ਵੀ ਉਹਨਾਂ ਨੂੰ ਗੁਜ਼ਾਰਿਸ਼ ਹੈ। ਸੋ ਅੱਗੇ ਤੋਂ ਮੇਰਾ ਖਿਆਲ ਆ ਵੀ ਉਹ ਸਾਰੇ ਇਹਨਾਂ ਗੱਲਾਂ ਦਾ ਧਿਆਨ ਰੱਖਣਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਮੱਖਣਪ੍ਰੀਤ। ਤੇ ਮੈਂ ਗੱਲ ਇਹ ਕਹਿਣੀ ਚਾਹੁੰਦਾ ਵਾਂ ਵੀ ਇੱਕ ਕਈਆਂ ਦਿਨਾਂ ਤੋਂ ਵੀਡੀਓ ਚੱਲ ਰਹੀ ਹੈ, ਤੁਸੀਂ ਸਾਰੇ ਵੇਖ ਵੀ ਰਹੇ ਹੋ, ਲਿਖਤੀ ਸ਼ਬਦ ਵੀ ਆ ਰਹੇ ਨੇ। ਕਿਸੇ ਦੇ ਪਰਿਵਾਰ ਦੇ ਉੱਤੇ ਕੋਈ ਜਾਤੀ ਸ਼ਬਦ ਦੇ ਨਾਲ ਟਿੱਪਣੀ ਕਰਨੀ ਬਹੁਤ ਵੱਡੀ ਮਾੜੀ ਗੱਲ ਆ। ਅਸੀਂ ਉਹਨਾਂ ਦੇ ਨਾਲ ਰਹੇ ਹਾਂ, surinder shinda ਜੀ ਉਹਨਾਂ ਦੇ ਨਾਲ ਬਹੁਤ ਸੇਵਾ ਕੀਤੀ, ਲੰਬੇ ਸਮੇਂ ਤੱਕ ਮੈਂ ਨਾਲ ਰਿਹਾ। ਮੈਨੂੰ ਤਾਂ ਨਹੀਂ ਲੱਗਦਾ ਵੀ ਉਹਨਾਂ ਦੇ ਨਾਲ ਕਦੀ ਕਿਸੇ ਦਾ ਕੋਈ ਮਤਭੇਦ ਹੋਇਆ ਹੋਊਗਾ ਜਾਂ ਕੋਈ ਉੱਚੀ ਨੀਵੀਂ ਗੱਲ ਹੋਈ ਹੋਊਗੀ। ਮੈਨੂੰ ਹਮੇਸ਼ਾ ਨਾਲ ਰੱਖਦੇ ਸੀ, ਜਿੱਥੇ ਜਾਂਦੇ ਸੀ, ਪੁੱਤ ਚੱਲ ਮੇਰੇ ਨਾਲ। ਕਦੀ ਕਿਸੇ ਨੇ ਸਤਿਕਾਰ ਤੋਂ ਇਲਾਵਾ ਉਹਨਾਂ ਦੇ ਨਾਲ ਕੋਈ ਅਜੇ ਤੱਕ ਉੱਚੀ ਨੀਵੀਂ ਨਹੀਂ ਕੀਤੀ। ਜਿਨ੍ਹਾਂ ਨੇ ਇਹ ਗੱਲ ਕਹੀ ਹੈ, ਦੇਖੋ ਪ੍ਰਗਟ ਖਾਨ ਜੀ ਬੈਠੇ ਨੇ, ਜਗਦੇਵ ਜੀ ਬੈਠੇ ਨੇ, ਜੇ ਖਾਨ ਸਾਹਿਬ ਪਰਿਵਾਰ ਉਹਨਾਂ ਨੂੰ ਲੈ ਕੇ ਟਿੱਪਣੀ ਹੋਈ ਆ ਤੇ ਆਪਾਂ ਸਮਝਦੇ ਹਾਂ ਬਹੁਤ ਮਾੜੀ ਗੱਲ ਹੈ। ਜੇ ਕੋਈ ਦੇਖੋ ਹੁਣ ਮਨਿੰਦਰ ਨੇ ਬੋਲਿਆ ਜੀ ਪਹਿਲਾਂ ਵੀ ਜੇ ਕਿਸੇ ਨੂੰ ਐਡੀ ਇਤਰਾਜ਼ਯੋਗ ਗੱਲ ਸੀਗੀ ਵੀ ਉਹਨਾਂ ਦੇ ਐਦਾਂ ਕਰਕੇ ਕਿਸੇ ਦੇ ਪੈਲਸ ਵਿੱਚ ਐਦਾਂ ਹੋਈ, ਤਾਂ ਕੋਈ ਜਿੰਦੇ ਤੇ ਗੱਲ ਕਰੇ। ਜੇ ਕਿਸੇ ਨੂੰ ਇੱਦਾਂ ਦੀ ਮਤਲਬ ਜੇ ਆਪਾਂ ਕਿਸੇ ਦੇ ਮਰੇ ਤੇ ਗੱਲ ਕਰਦੇ ਹਾਂ, ਪਿੱਠ ਪਿੱਛੇ ਗੱਲ ਕਰਦੇ ਹਾਂ, ਆਪਾਂ ਸਮਝਦੇ ਹਾਂ ਵੀ ਅਸੀਂ ਕੋਈ ਨਾ ਕਿਤੇ ਆਪਣੇ ਆਪ ਨੂੰ ਲੋਕਾਂ ਵਿੱਚ ਹੋਂਦ ਚ ਆਉਣਾ ਦੇ ਚਾਹੁੰਦੇ ਹਾਂ। ਹੁਣ ਇਸ ਉਮਰੇ ਆ ਹੋਂਦ ਚ ਕੀ ਕਰਨ ਆਣ ਕੇ? ਦੇਖੋ ਜੇ ਆਪਾਂ ਕਿਸੇ ਦੇ ਉੱਪਰ ਇਹ ਗੱਲ ਕਰਦੇ ਹਾਂ ਨਾ ਵੀ ਮਹਿਸੂਸ ਹੁੰਦਾ ਆਪਾਂ ਨੂੰ, ਆਪਾਂ ਮਤਲਬ ਟਿੱਪਣੀ ਵਾਲੀ ਗੱਲ, ਤਾਂ ਇਹ ਬਹੁਤ ਮੰਦਭਾਗੀ ਗੱਲ ਆ। ਬਾਕੀ surinder shinda ਜੀ ਗਾਇਕੀ ਦੇ ਥੰਮ, ਜਿਹਨਾਂ ਨੂੰ ਪੰਜਾਬੀ ਦੇ ਆਪਾਂ ਸ਼੍ਰੋਮਣੀ ਗਾਇਕ ਬਾਬਾ ਬੋਹੜ ਕਹਿ ਕੇ ਬੁਲਾ ਸਕਦੇ ਹਾਂ, ਕਿੱਡੀ ਵੱਡੀ ਗਾਇਕੀ ਉਹਨਾਂ ਦੀ। ਤੇ ਜੇ ਉਹਨਾਂ ਦੇ ਸਾਹਮਣੇ ਗੱਲ ਕਰਨ ਦੀ ਹਿੰਮਤ ਹੁੰਦੀ ਤੁਹਾਡੇ ਵਿੱਚ, ਤੁਸੀਂ ਗੱਲ ਕਰਦੇ। ਜੇ ਤੁਸੀਂ ਕਹਿੰਦੇ ਹੋ ਮੈਂ ਕੰਮ ਕੀਤਾ ਨਾਲ, ਮੈਂ ਇਦਾਂ ਕੀਤਾ, ਮੈਂ ਫਲਾਣਾ ਕੰਮ ਕੀਤਾ, ਵੀ ਜਿੱਦਾਂ ਇਹ ਟਿੱਪਣੀ ਵਾਲੀ ਗੱਲ ਆ। ਜੇ ਮੈਂ ਕਹਿੰਦਾ ਮਾਣਕ ਪਰਿਵਾਰ ਦੇ ਉੱਪਰ ਉਹਨਾਂ ਨੇ ਜਾਤੀ ਸ਼ਬਦ ਨੂੰ ਲੈ ਕੇ ਗੱਲ ਕੀਤੀ ਆ, ਇਹ ਤੋਂ ਵੱਡੀ ਕੋਈ ਮੰਦਭਾਗੀ ਗੱਲ ਹੈ ਨਹੀਂ, ਮਾੜੀ ਗੱਲ ਹੈ ਨਹੀਂ। ਆਪਾਂ ਨਿੰਦਣਯੋਗ ਗੱਲ ਕਹਿੰਦੇ ਆ। ਦੇਖੋ ਜੀ, ਆਪਾਂ ਸਾਰੇ ਕਲਾਕਾਰ ਇਕੱਠੇ ਬੈਠੇ ਆ। ਪਰਸੋਂ ਅਸੀਂ ਨਕੋਦਰ ਗਏ ਆ, ਮੈਂ ਤਾਂ ਆਤਮਾ ਸਿੰਘ ਜੀ ਬੁੱਢੇ ਵਾਲੀਆ ਸਾਹਿਬ, ਉਹ ਰਾਹ 'ਚ ਗੱਡੀ 'ਚ ਵੀ ਗੱਲ ਕਰਦੇ ਗਏ, ਕਹਿੰਦੇ ਬਾਈ ਜੀ ਬਹੁਤ ਮਾੜੀ ਗੱਲ ਆ, ਜੇ ਉਹਨਾਂ ਨੂੰ ਕਿਸੇ ਨੂੰ ਇਤਰਾਜ਼ ਸੀ, ਐਡੇ ਵੱਡੇ ਨਾਂ ਦੇ ਨਾਲ ਕੋਈ ਤੁਹਾਨੂੰ ਕੋਈ ਪ੍ਰੋਬਲਮ ਸੀਗੀ ਤਾਂ ਜਿੰਦੇ ਤੇ ਗੱਲ ਕਰਦੇ। ਆਤਮਾ ਬੁੱਢੇ ਵਾਲੇ ਸਾਹਿਬ ਨੇ ਇਹ ਗੱਲ ਮੈਨੂੰ ਸਪੈਸ਼ਲ ਕਹੀ, ਕਹਿੰਦਾ ਮੱਖਣਪ੍ਰੀਤ ਮੈਂ ਪਾਲੀ ਦੇਤਵਾਲੀਆ ਸਾਹਿਬ ਨਾਲ ਗੱਲ ਕਰਕੇ, ਸੁਖਵਿੰਦਰ ਸੁੱਖੀ ਬਾਈ ਨਾਲ ਗੱਲ ਕਰਕੇ, ਸੰਦੀਲਾ ਸਾਹਿਬ ਨਾਲ ਗੱਲ ਕਰਕੇ, ਮੈਂ ਦਫ਼ਤਰ 'ਚ ਸਾਰੇ ਬੰਦੇ ਇਕੱਠੇ ਕਰਕੇ ਇਸ ਗੱਲ ਤੇ ਗੱਲ ਚਲਾਉਣੀ ਆ ਵੀ ਇਹ ਗੱਲ ਕਿਉਂ ਕੀਤੀ ਗਈ।
ਪਰ ਜਿਹੜੇ ਹੁਣ ਕਲਾਕਾਰ ਆ ਜਿਹੜੇ ਥੋੜੇ ਜਿਹੇ, ਉਹ ਕੁਝ ਵਿਊਆਂ ਦੀ ਖਾਤਰ ਉਹ ਜਿਹੜੀਆਂ ਘਰੇ 'ਚ ਕਰਨ ਵਾਲੀਆਂ ਗੱਲਾਂ, ਮਹਿਫਿਲ 'ਚ ਬਹਿ ਕੇ ਕਰਨ ਵਾਲੀਆਂ, ਉਹ ਕੈਮਰੇ ਮੂਹਰੇ ਕਰਨ ਲੱਗ ਗਏ।
ਹੂੰ ਹੂੰ
ਹੋਰ ਕੋਈ ਵੱਡੀ ਗੱਲ ਨਹੀਂ ਹੈ, ਉਹਨਾਂ ਨੂੰ ਨਹੀਂ ਇਹ ਕਰਨੀਆਂ ਚਾਹੀਦੀਆਂ।
ਜੀ।
ਫਿਰ ਉਹ ਵਿਵਾਦ ਖੜਾ ਹੋ ਜਾਂਦਾ ਹੈ ਨਾ।
ਫਿਰ ਵਿਵਾਦ ਖੜਾ ਹੋ ਜਾਂਦਾ ਹੈ। ਤੇ ਬਾਕੀ ਆਪਣੇ ਖਾਸ ਕਰ ਉਹ ਜਿਹੜੇ ਸਾਡੇ ਸੀਨੀਅਰ ਕਲਾਕਾਰ ਜਿਹੜੇ ਜਹਾਨ ਤੇ ਨਹੀਂ ਰਹੇ, ਉਹਨਾਂ ਦੇ ਬਾਰੇ ਬੋਲਣਾ ਤੇ ਬਹੁਤ ਜੀ,
ਨਹੀਂ, ਦੇਖੋ ਬੋਲੋ ਉਹਨਾਂ ਦੇ ਕਿ ਜਿਹੜੇ ਨਾਲ ਤੁਹਾਡਾ ਕੋਈ ਚੰਗਾ ਪਲ ਬਿਤਾਏ ਆ, ਉਹਦੇ ਬਾਰੇ ਕੋਈ ਗੱਲ ਕਰੋ, ਹਨਾ।
ਉਹਦੇ ਬਾਰੇ ਗੱਲ ਕਰੋ। ਹਾਂਜੀ
ਲੇਕਿਨ ਜਿਹੜਾ ਗੱਲਾਂ ਦਾ ਆਪਾਂ ਨੂੰ ਵੇਖੋ, ਇੰਟਰਵਿਊ ਇੱਕ ਅਲੱਗ ਚੀਜ਼ ਹੁੰਦੀ ਹੈ।
ਜੀ।
ਇੰਟਰਵਿਊ ਹੁੰਦੀ ਸੀ ਕਲਾਕਾਰ ਨੂੰ ਜਦੋਂ ਕੋਈ ਪੱਤਰਕਾਰ ਕਰਦਾ ਸੀ, ਉਹ ਪੁੱਛਦਾ ਸੀ ਤੁਹਾਡੇ ਕਿੰਨੇ ਗੀਤ ਆਏ ਆ, ਕਿਹੜੇ ਸਾਲ 'ਚ ਤੁਸੀਂ ਗਾਉਣਾ ਸ਼ੁਰੂ ਕਰਿਆ, ਹੁਣ ਅੱਗੇ ਤੁਸੀਂ ਕੀ ਕਰਨਾ ਚਾਹੁੰਦੇ ਆ, ਹਨਾ, ਕਿਹੋ ਜਿਹੀ ਤੁਹਾਡੀ ਲਾਈਫ ਹੈ, ਤੁਹਾਡਾ ਕਿਹੋ ਜਿਹਾ ਪਰਿਵਾਰ ਹੈ।
ਹੂੰ ਜੀ ਜੀ ਹੂੰ ਜੀ।
ਉਹ ਹੁਣ ਦੇ ਜਿਹੜੇ ਪੱਤਰਕਾਰ ਆ, ਅਖੌਤੀ ਹਰ ਬੰਦਾ ਹੀ ਮੈਕ ਚੱਕ ਤੁਰਿਆ ਫਿਰਦਾ, ਉਹ ਇਹ ਕਹਿੰਦਾ ਵੀ ਉਹਨੂੰ ਇਹ ਲੱਗਦਾ ਵੀ ਮੈਨੂੰ ਕੋਈ ਉਹੋ ਜਿਹਾ ਮਸਾਲਾ ਦਿਓ ਜੇ ਤੁਸੀਂ ਮੇਰੇ ਨਾਲ ਗੱਲ ਕਰਨੀ ਹੈ ਵੀ ਜਿਹਦੇ ਨਾਲ ਮੈਨੂੰ ਨਾ ਮੇਰੇ ਵਿਊ ਆ ਜਾਣਾ।
ਹਾਂਜੀ ਹਾਂਜੀ। ਕੋਈ ਮਸਾਲਾ, ਕੋਈ ਵਿਵਾਦ ਖੜਾ ਹੋਵੇ, ਹਾਂਜੀ।
ਪਰ ਉਹ ਮੂਰਖ ਕਲਾਕਾਰਾਂ ਨੂੰ ਇਹ ਨਹੀਂ ਪਤਾ ਵੀ ਤੁਹਾਨੂੰ ਉਹ ਤੋਂ ਵਿਊ ਲੈ ਲੂਗਾ, ਉਹ ਪੈਸੇ ਆ ਜਾਣਗੇ, ਤੁਹਾਨੂੰ ਖਾੜੇ ਨਹੀਂ ਬੁੱਕ ਹੋਣੇ।
ਔਰ ਇਹ ਨਹੀਂ ਦੇਖ ਜੀ ਬਿਲਕੁਲ।
ਜੇ ਕੋਈ ਚੰਗਾ ਬੋਲੋਗੇ, ਬਿਲਕੁਲ, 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 ਬਿਲਕੁਲ।
ਆਪਣੀ ਵੀ ਨਾਲ ਹੀ ਮਿੱਟੀ।
ਤੇ ਇਸ ਕਰਕੇ ਮੈਂ ਤਾਂ ਕਹਿੰਦਾ ਵੀ ਜਿਹੜੀਆਂ ਪਰਦੇ ਦੀਆਂ ਗੱਲਾਂ ਹੁੰਦੀਆਂ, ਪਰਦੇ 'ਚ ਰਹਿਣ ਦਿਆ ਕਰੋ, ਤੇ ਜਿਹੜੀਆਂ ਕੈਮਰੇ ਮੂਹਰੇ ਬੋਲਣ ਵਾਲੀਆਂ ਸਿਰਫ ਉਹੀ ਬੋਲਿਆ ਕਰੋ।
ਸਿਰਫ ਉਹੀ ਬੋਲਿਆ ਕਰੋ ਜੀ। ਬੜੀ ਤਗੜੀ ਗੱਲ ਕਹੀ ਪੰਜਾਬੀ ਸਾਹਿਬ ਨੇ। ਸੋ ਫਿਰ ਦੁਬਾਰਾ ਉਹੀ ਬੇਨਤੀ ਕਿ ਸੋਸ਼ਲ ਮੀਡੀਆ ਨੂੰ ਸੋਸ਼ਲ ਮੀਡੀਆ ਹੀ ਰਹਿਣ ਦਿੱਤਾ ਜਾਵੇ। ਧੰਨਵਾਦ।
ਤੇ ਰਣਦੇਵ ਸਾਹਿਬ, ਗੱਲ ਇਹ ਹੈ, ਹਾਂਜੀ, ਬਈ ਸਾਡੇ ਜਿਹੜੇ ਸੀਨੀਅਰ ਕਲਾਕਾਰ ਆ, ਉਸਤਾਦ ਕਲਾਕਾਰ ਜੀ, ਉਹਨਾਂ ਤੋਂ ਪੰਜਾਬੀ ਸੱਭਿਆਚਾਰ ਨੂੰ ਉਮੀਦਾਂ ਰਹੀਆਂ ਨੇ ਤੇ ਸਦਾ ਹੀ ਰਹਿਣਗੀਆਂ, ਕਿਉਂਕਿ ਉਹ ਸਮਾਜ ਦਾ ਦੀਵਾ ਨੇ। ਬਾਕੀ ਇਹ ਆ ਵੀ ਕੁਝ ਕੁ ਦਿਨਾਂ ਤੋਂ ਪੰਜਾਬੀ ਸੰਗੀਤਕਾਰੀ ਦੇ ਵਿੱਚ, ਗਾਇਕੀ ਲਾਈਨ ਦੇ ਵਿੱਚ ਕੁਝ ਸਾਡੇ ਸੀਨੀਅਰ ਕਲਾਕਾਰ, ਜਿਨ੍ਹਾਂ ਤੋਂ ਅਸੀਂ ਇਹ ਉਮੀਦ ਨਹੀਂ ਰੱਖਦੇ, ਉਹ ਜਾਤ ਬਰਾਦਰੀ ਲੈ ਕੇ ਗਲਤ ਸ਼ਬਦਾਵਲੀ ਵਰਤ ਰਹੇ ਆ ਜੀ। ਤੇ ਇਹ ਬਹੁਤ ਸ਼ਰਮ ਵਾਲੀ ਗੱਲ ਆ। ਤੇ ਅਸੀਂ ਤਾਂ ਸੀਨੀਅਰ ਕਲਾਕਾਰਾਂ ਨੂੰ ਬੇਨਤੀ ਕਰਾਂਗੇ ਬਈ ਸਾਨੂੰ ਕੋਈ ਸੇਧ ਦਿਓ ਨਵੇਂ ਕਲਾਕਾਰਾਂ ਨੂੰ ਵੀ ਅਸੀਂ ਆਉਣ ਵਾਲੇ ਸਮੇਂ ਵਾਸਤੇ ਕੀ ਕਰੀਏ ਜੀ, ਕਿੱਦਾਂ ਤਰੱਕੀ ਕਰੀਏ। ਤੇ ਜੇ ਤੁਸੀਂ ਇੱਕ ਦੂਜੇ ਦੀਆਂ ਲੱਤਾਂ ਹੀ ਖਿੱਚੋਗੇ, ਫਿਰ ਸਾਨੂੰ ਸੇਧ ਕਿਵੇਂ ਮਿਲੂ ਜਾਂ ਸਮਾਜ ਨੂੰ ਸੇਧ ਕਿਵੇਂ ਮਿਲੂ? ਬਾਕੀ ਪੱਤਰਕਾਰ ਜਿਹੜੇ ਸਤਿਕਾਰਯੋਗ ਆ, ਜਿਨ੍ਹਾਂ ਨੇ ਨਵੇਂ ਤੇ ਪੁਰਾਣੇ ਚਿਹਰਿਆਂ ਨੂੰ ਅੱਗੇ ਲਿਆਉਣਾ ਤੇ ਸਮਾਜ ਨੂੰ ਸੇਧ ਦੇਣੀ ਆ, ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਵੀ ਪਹਿਲਾਂ ਤੋਲੋ, ਫੇਰ ਬੋਲੋ, ਵੀ ਕਲਾਕਾਰਾਂ ਨੂੰ ਉਹੀ ਸਵਾਲ ਕਰਿਆ ਕਰੋ ਜਿਹੜੇ ਉਹ ਜਵਾਬ ਸੰਗੀਤ ਲਾਈਨ ਦੇ ਨਾਲ ਸਹੀ ਦੇਣ। ਸ਼ਰਮ ਆਉਣੀ ਚਾਹੀਦੀ ਆ ਸਾਨੂੰ ਸਵਾਲ ਕਰਦਿਆਂ ਨੂੰ ਤੇ ਜਵਾਬ ਦੇਣ ਵਾਲਿਆਂ ਨੂੰ ਵੀ। ਤੇ ਬਸ ਇਹੀ ਆ। ਪਰ ਫਿਰ ਵੀ ਅਸੀਂ ਸੀਨੀਅਰ ਕਲਾਕਾਰਾਂ ਤੋਂ, ਪੱਤਰਕਾਰਾਂ ਤੋਂ ਇਹੀ ਉਮੀਦ ਰੱਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਦੀਆਂ ਗਲਤੀਆਂ ਨੂੰ ਸੁਧਾਰਦੇ ਹੋਏ ਸਮਾਜ ਨੂੰ ਨਵੀਂ ਸੇਧ ਦੇਣਗੇ।